ਜੀ ਜੀ ਸਰ ਕੀ ਨਾਮ ਹੈ ਜੀ ਹਾਂ ਜੀ ਮੇਰਾ ਨਾਮ ਜਸਵੰਤ رائے ਜੀ ਇਹ ਕੀ ਮਾਮਲਾ ਹੋਇਆ ਜੀ ਅੱਜ ਇੱਥੇ ਪ੍ਰੈਸ ਕਾਨਫਰੰਸ ਹੋ ਰਹੀ ਹੈ ਇਹ ਸਾਡਾ ਮਸਲਾ ਬਹੁਤ ਗੰਭੀਰਾ ਜੀ ਮਹੱਲਾ ਜੀ ਮਹੱਲਾ ਸਲਵਾੜਾ ਜੀ ਬਾੜ ਨੰਬਰ 49 ਆ ਇਹ ਮਸਲਾ ਬੜੀ ਦੇਰ ਤੋਂ ਚੱਲ ਰਿਹਾ ਜਿਹੜਾ ਕਿ ਇੱਕ ਰੋਡ ਦੇ ਉੱਤੇ ਜ਼ਿਮੀਂਦਾਰਾਂ ਨੇ ਨਜਾਇਜ਼ ਕਬਜ਼ਾ ਕੀਤਾ ਆ ਇਹ ਕਮੇਟੀ ਨੂੰ ਆਪਣੇ ਜਿੱਤ ਗਈ ਉਹ ਸਿਵਲ ਚ ਵੀ ਸੈਸ਼ਨ ਚ ਵੀ ਤੇ ਹਾਈ ਕੋਰਟ ਚ ਵੀ ਉਹਨਾਂ ਦੀ ਅਪੀਲ ਡਿਸਮਿਸ ਹੋ ਗਈ ਸੀ ਉਸ ਤੋਂ ਬਾਅਦ ਮੈਂ ਦੋ ਟੁੱਕੇ ਹੀ ਕਰਦਾ ਗੱਲਬਾਤ ਗਲਤ ਬੜੀ ਲੰਬੀ ਚੌੜੀ ਆ ਪਰ ਅਸੀਂ ਇਹ ਗੱਲ ਕਰਾਂਗੇ ਐਸ ਡੀ ਐਮ ਸਾਹਿਬ ਨੇ ਵੀ ਅਸੀਂ ਸਾਡੇ ਹੱਕ ਚ ਫੈਸਲਾ ਕੀਤਾ ਸੀ ਅਮਰ ਸ੍ਰੀਨਜੀ ਨੇ ਉਹਨਾਂ ਨੇ ਵੀ ਕਿਹਾ ਸੀ ਕਿ ਇਹੋ 19 ਦੇ ਵਿੱਚ ਫੈਸਲਾ ਹੋਇਆ ਸੀ ਉਸ ਤੋਂ ਬਾਅਦ ਫੇਰ ਉਹਨਾਂ ਨੇ ਸਟੇ ਲੈ ਲਈ ਸਟੇ ਲੈ ਕੇ ਫੇਰ ਜਿਹੜਾ ਸੀ ਨਿਸ਼ਾਨਦੇਹੀ ਦੁਬਾਰਾ ਹੋਈ ਕਿਉਂਕਿ ਪਹਿਲੀਆਂ ਨਿਸ਼ਾਨਦਈਆਂ ਜਿਹੜੀਆਂ 98 ਨੇ 99 ਵਿੱਚ ਹੋਈਆਂ ਆ ਉਹ ਕਮੇਟੀ ਨੇ ਕਿਤੇ ਗੁੰਮ ਕਰ ਦਿੱਤੀਆਂ ਸਾਨੂੰ ਉਹ ਦੇ ਨਹੀਂ ਰਿਹਾ ਜਾਂ ਪੂਰਾ ਰਿਕਾਰਡ ਉਹਨਾਂ ਨੇ ਗਾਇਬ ਕਰ ਦਿੱਤਾ ਆ ਹੁਣ ਮੌਕੇ ਦੇ ਉੱਤੇ ਅਸੀਂ ਜੇਪਾ ਸਾਹਿਬ ਨੂੰ ਮਿਲੇ ਸੀ ਪਹਿਲਾਂ ਤਾਂ ਬਹੁਤਿਆਂ ਨੂੰ ਮਿਲੇ ਆ ਲੇਕਿਨ ਹੁਣ ਦੇ ਐਮਐਲਏ ਸਾਹਿਬ ਜਿਹੜੇ ਹੈਗੇ ਆ ਅਸੀਂ ਉਹਨਾਂ ਨੂੰ ਮਿਲੇ ਸੀ ਉਹਨਾਂ ਨੇ ਸਾਨੂੰ ਪੂਰਾ ਸ਼ੁਭਾਸ਼ਣ ਦਿੱਤਾ ਸੀ ਭਈ ਇਹ ਕਰਾਵਾਂਗੇ ਤੇ ਉਸ ਤੋਂ ਬਾਅਦ ਹੁਣੇ ਆਪ ਹੀ ਇਹਦਾ ਬਣਾਉਣ ਦਾ ਸਾਡੇ ਹੱਕ 'ਚ ਕੋਈ ਫੈਸਲਾ ਨਹੀਂ ਜਾਏ ਇਹਦੀ ਕੋਈ ਫੈਸਲਾ ਨਹੀਂ ਹਲੇ ਤੱਕ ਹੋਇਆ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ ਰਿਕਾਰਡ ਹੈ ਆ ਜਿਲ੍ਹਾ ਹਿੜੀਆਂਾਂ ਤੋਂ ਪਹਿਲਾਂ ਐਸਜੀਓ ਦੀ ਰਿਕਾਰਡ ਧਰਗੋ ਮੰਗਿਆ ਗਿਆ ਸੀ ਸਾਡੇ ਕੋਲੋਂ ਰਿਕਾਰਡ ਮੰਗਿਆ ਗਿਆ ਸੀ ਅਸੀਂ ਮੌਕਾ ਦਿਖਾ ਲਿਆ ਸੀ ਮੌਜੂਦਾ ਜਿਹੜੇ ਐਸਡੀਐਮ ਸਾਹਿਬ ਆ ਬੈਂਸ ਸਾਹਿਬ ਉਹਨਾਂ ਨੇ ਸਾਡੇ ਕੋਲ ਰਿਕਾਰਡ ਮੰਗਿਆ ਸੀ ਉਸ ਉਹਨਾਂ ਨੇ ਕਿਹਾ ਵੀ ਤੁਸੀਂ ਕਮੇਟੀ ਤੋਂ ਰਿਕਾਰਡ ਲਓ ਵੀ ਕਮੇਟੀ ਦੇ ਵਿੱਚ ਉਹਨਾਂ ਕੋਲ ਰਿਕਾਰਡ ਸਾਰਾ ਸਾਨੂੰ ਵੀ ਦੇ ਦੇ ਤੁਸੀਂ ਤਾਂ ਸਰਕਾਰੀ ਆ ਸਰਕਾਰੀ ਹੀ ਛੜਕਵਾ ਤੇ ਸਾਡਾ ਤਾਂ ਕੋਈ ਰੋਲ ਨਹੀਂ ਹੈਗਾ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਲੇਕਿਨ ਉਹਨਾਂ ਨੇ ਉਹਨਾਂ ਦੀ ਬਜਾਏ ਮੰਗਲਦੇ ਸਾਡੇ ਸਾਡੇ ਕੋਲੋਂ ਮਤਲਬ ਰਿਕਾਰਡ ਮੰਗਿਆ ਲੇਕਿਨ ਸਾਡੇ ਕੋਲ ਨਹੀਂ ਸੀ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਉਹਨਾਂ ਦਾ ਉਹਨਾਂ ਨੇ ਕੇਸ ਜਿਹੜਾ ਇਹ ਡੀਆਈਡੀ ਕਰ ਦਿੱਤਾ ਜਿਹੜਾ ਵਿਵਾਦ ਚੱਲਦਾ ਮੰਤਰੀ ਸਾਹਿਬ ਨੇ ਪਿੱਛੇ ਚੌਧਰੀ ਕਹਿੰਦੇ ਇਹ ਵਿਵਾਦਨ ਕੀਤਾ ਹੁਣ ਦੇਖੋ 13 14 ਤਰੀਕ ਨੂੰ ਮੰਤਰੀ ਸਾਹਿਬ ਆ ਕੇ ਇਹਦਾ ਉਦਘਾਟਨ ਕਰ ਗਏ ਅਸੀਂ ਉਹਨਾਂ ਨੂੰ ਉਦਣ ਵੀ ਗੱਲਬਾਤ ਕੀਤੀ ਪਈਏ ਦੇਖੋ ਕਿ ਕੋੜ ਦਾ ਫੈਸਲਾ ਹੈ ਤੁਸੀਂ ਅਦੋ ਅਸੀਂ ਰੋਡ ਬਣ ਜਾਈਏ ਅਸੀਂ ਬੜੇ ਖੁਸ਼ ਹਾਂ ਅਸੀਂ ਕਹਿੰਦੇ ਪੂਰਾ ਬਣੇ ਜਿੰਨਾ ਹੈਗਾ ਉਹਨਾਂ ਸਾਡਾ ਦਿਓ ਪਬਲਿਕ ਨੇ ਨੰਗੜਾ ਸਾਡਾ ਥੋੜੀ ਪਬਲਿਕ ਪਲੇਸ ਆ ਕੋਈ ਸਰਕਾਰੀ ਇਹੋ ਸਾਰਾ ਹੈਗਾ ਮੇਨ ਮੰਗ ਕੀ ਆ ਹੁਣ ਆਪਣੀ ਮੇਨ ਮੰਗ ਸਾਡੀ ਇਹ ਆ ਵੀ ਦੇਖੋ ਜੀ ਅਗਰ ਛੜ ਕੇ ਬਣਨੀ ਬਣਨੀ ਆ ਤੇ ਪੂਰੀ ਬਣਾਓ ਨਹੀਂ ਤਾਂ ਫਿਰ ਬਣਾਉਣ ਦਾ ਕੋਈ ਫਾਇਦਾ ਨਹੀਂ ਆ ਬਣਨੇ ਵੀ ਤੁਹਾਡੇ ਕਾਫੀ ਜਿਹੜੇ ਨਜਾਇਜ਼ ਕਬਜੇ ਛੜਾਏ ਆ ਪਰ ਜਦੋਂ ਤੁਹਾਡੇ ਏਰੀਆ ਦੀ ਇਸ ਦੀ ਗੱਲ ਆਉਂਦੀ ਆ ਕੀ ਤੁਹਾਨੂੰ ਲੱਗਦਾ ਪੇ ਤੱਕਾ ਹੋ ਰਿਹਾ ਤੁਹਾਡੇ ਸਾਡੇ ਨਾਲ ਬਹੁਤ ਅੱਜ ਤੋਂ ਨਹੀਂ ਤੱਕਾ ਹੋ ਰਿਹਾ ਜੀ ਸਾਨੂੰ ਤਾਂ 20-25 ਸਾਲ ਹੋ ਗਏ ਹੈ ਪ੍ਰੈਸ਼ਰ ਪਾਰਟੀ ਨਾਲ ਲੱਗ ਜਾਂਦੇ ਜੀ ਬਸ ਉਹ ਇਦਾਂ ਜੀ ਦੂਜੀਆਂ ਪਾਰਟੀਆਂ ਜਿਹੜੀ ਹੈਗੀ ਆ ਉਹ ਸਾਡੀ ਆਉਂਦੇ ਉਹਦੇ ਨਾਲ ਲੱਗ ਜਾਂਦੇ ਉਹਦੇ ਵਿੱਚ ਜੈ ਸ਼ਾਮਲ ਹੁੰਦੇ ਬਸ ਇਤਿਹਾਸ ਇਦਾਂ ਹੀ ਆ ਜੀ ਉਹਨਾਂ ਦੀ ਮਲੀ ਭੋਗਤਾ ਸਾਰੀ ਐਸਡੀਐਮ ਸਾਹਿਬ ਦੀ ਵੀ ਮਲੀ ਭੋਗਤਾ ਜੀ ਤਾਂ ਇਹੋ ਹੀ ਕਹਾਂਗੇ ਅੱਗੇ ਕਾਨੂੰਗੋ ਜਿੰਨੇ ਵੀ ਸਗੇ ਪਹਿਲਾਂ ਉਹਨਾਂ ਦੇ ਬਾਪ ਨੇ ਨਿਸ਼ਾਨਦਈ ਕੀਤੀਆਂ ਜਿਹੜੀਆਂ ਅਸੀਂ ਮੰਗ ਰਹੇ 95 99 ਦੇ ਜਿਹੜੀਆਂ ਨਿਸ਼ਾਨਦਈਆਂ ਹੋਈਆਂ ਭਈ ਉਹ ਜਿਹੜੀਆਂ ਨਿਸ਼ਾਨਦਈਆਂ ਉਹਦੇ ਆਧਾਰ ਦੇ ਉੱਤੇ ਕਮੇਟੀ ਕੇਸ ਜਿੱਤੀ ਆ ਤੇ ਹੁਣ ਜਿਹੜੀਆਂ ਤੁਸੀਂ ਇੱਧਰ ਨੂੰ ਕਰੀ ਜਾਂਦੇ ਆ ਜਦ ਕੇ ਇਹ ਜਿਹੜੀ ਆਬਾਦੀ ਆ ਇਹ 1914 ਤੋਂ ਲਾ ਕੇ ਮਤਲਬ ਇਹ ਬਣੀ ਹੋਊ ਆ ਪਹਿਲਾਂ ਇਹ ਇਹਨਾਂ ਨੂੰ ਅਲਰਟ ਹੋਈ ਆ 1960 ਦੇ ਵਿੱਚ ਇਹ ਉਦੋਂ ਆਇਆ ਤਾਂ ਪਹਿਲਾਂ ਕਿੱਥੇ ਸੀ ਪਹਿਲਾਂ ਕਦੋਂ ਕੇਸ ਜਿੱਤੇ ਆ ਜੀ ਪਹਿਲਾਂ ਜਿੱਤੇ ਆ ਜੀ ਇਹੋ ਸਿਵਲ ਦੇ ਵਿੱਚੋਂ 2001 ਚ ਉਸ ਤੋਂ ਬਾਅਦ 2003 ਚ ਇਹਨਾਂ ਦਾ ਸੈਸ਼ਨ ਕੋਰਟ ਚੋਂ ਵੀ ਇਹਨਾਂ ਦੀ ਅਪੀਲ ਰੱਦ ਹੋਈ ਆ ਤੇ ਉਸ ਤੋਂ ਬਾਅਦ 2005 ਦੇ ਵਿੱਚ ਮਤਲਬ ਹਾਈ ਕੋਰਟ ਚ ਇਹਨਾਂ ਦੀ ਅਪੀਲ ਜਿਹੜੀ ਆ ਉਹ ਰੱਦ ਹੋਈ ਆ ਹੁਣ ਵੀ ਤੁਹਾਡਾ ਕੇਸ ਚੱਲਦਾ ਦਾ ਹੁਣ ਸਾਡਾ ਅਸੀਂ ਵੀ ਰੈਟ ਕੀਤੀ ਉਹ ਇੱਕ ਹਾਈ ਕੋਰਟ ਚ ਵੀ ਕੀਤੀ ਵਾ ਨਾ ਕਰਨੇ ਗੱਭਤੇ ਨਾ ਕਰਨੇ ਗੱਭਤੇ ਇਹ ਕਬਜ਼ਾ ਨਹੀਂ ਲੈ ਰਹੀ ਹਾਂ ਜੀ ਸਰ ਤੁਸੀਂ ਇਸ ਇਹ ਜਿਹੜੀ ਭੂਮੀ ਆ ਇਹ ਖਸਰਾ ਨੰਬਰ 153 ਵਿੱਚ ਆਂਦੀ ਆ ਇਹ ਜਿਹਨੇ ਪੂਰਾ ਰੋਡ ਆ ਇਹ 7 ਕ੍ਰਮ ਦਾ ਰੋਡ ਆ ਪੱਕਾ ਮੈਟਲ ਰੋਡ ਜਿਸ ਨੂੰ ਕੀ ਇਨਕ੍ਰੋਚ ਕਰਕੇ ਪੁੰਜੀਪਤੀਆਂ ਨੇ ਤਿੰਨ ਕ੍ਰਮ ਦਾ ਰਿਆਨ ਦਿੱਤਾ ਜੇ ਸਬੰਧ ਵਿੱਚ ਸਾਡੇ ਜਿੰਨੇ ਵੀ ਇਹ ਨਗਰ ਵਾਸੀ ਏ ਇਹਨਾਂ ਨੇ ਕੋਰਟ ਵਿੱਚ ਅਪੀਲ ਕੀਤੀ ਉਸ ਤੋਂ ਬਾਅਦ 133 ਧਾਰਾ ਅੰਦਰ ਐਸ ਡੀ ਐਮ ਸਾਹਿਬ ਨੇ 25/19 ਨੂੰ ਜਿਹੜੇ ਪਿੰਡ ਵਾਸੀਆਂ ਦੇ ਹੱਕ ਵਿੱਚ ਫੈਸਲਾ ਕਰਤਾ ਕਿ ਜਿਹੜੀ ਇਹ ਨਗਰ ਨਿਗਮ ਜਿਹੜੀ ਇਹ ਜਗਾਵਾ ਜਿਹੜੀ ਇਨਕ੍ਰੋਚਮੈਂਟ ਆ ਉਹ ਜਿਹੜੀ ਕਮੇਟੀ ਕਾਰਪੋਰੇਸ਼ਨ ਆ 20 ਦਿਨਾਂ ਦੇ ਅੰਦਰ ਇਹਨੂੰ ਕਬਜ਼ਾ ਤੋੜ ਕੇ ਇਹਨੂੰ ਖਾਲੀ ਕਰਾ ਕੇ ਆਮ ਲੋਕਾਂ ਕਾ ਵਾਸਤੇ ਇਸ ਹਾਥਕ੍ਰਮ ਦੀ ਰੋਡ ਬਣਾਈ ਜਾਵੇ ਜੋਦੋਂ ਇਹ ਫੈਸਲਾ ਹੋਇਆ ਐਸਡੀਐਮ ਸਾਹਿਬ ਦਾ ਉਹਦੇ ਖਿਲਾਫ ਜਿੰਨੇ ਵੀ ਪੂੰਜੀਪਤੀ ਨੇ ਉਹ ਚਲੇ ਗਏ ਹਾਈ ਕੋਰਟ ਨੇ ਉਹ ਗੇ ਅਡਿਸ਼ਾ ਜਾਈ ਦਸੋਰ ਦੇ ਸ਼ਾਂਜਾ ਸਾਹਿਬ ਦੀ ਕੋਰਟ ਚ ਸ਼ਾਂਜਾ ਸਾਹਿਬ ਦੀ ਕੋਰਟ ਸਾਹਬ ਤੇ ਉਹਨਾਂ ਨੇ ਇਹਨੂੰ ਤੋੜ ਦਿੱਤਾ 133 ਨੂੰ ਉਸ ਦਿਨ ਨਗਰਵਾਸੀਆ ਉਹ ਮਨਜੋਗ ਹਾਈ ਕੋਰਟ ਗਏ ਹਾਈ ਕੋਰਟ ਨੇ ਇਸ ਆਰਡਰ ਨੂੰ ਬਿਹਾਲ ਕਰਕੇ ਹੁਕਮ ਕੀਤਾ ਕਿ 15 ਦਿਨ ਦੇ ਵਿੱਚ ਜਿਹੜਾ ਇਹ ਕਬਜ਼ਾ ਵਾ ਇਹਨੂੰ ਤੋੜ ਕੇ ਇਹ ਸੱਤ ਕ੍ਰਮ ਦਾ ਰਸਤਾ ਬਹਾਲ ਕੀਤਾ ਜਾਵੇ ਹੁਣ ਪੁਜੀਸ਼ਨ ਨਹੀਂ ਹੋ ਗਈ ਆ ਕਿ ਲੋਕੀ ਜਿਹੜੀ ਕਿ ਇੱਥੇ ਕਾਬਜ ਨੇ ਪੂੰਜੀਪਤੀ ਉਹਨਾਂ ਦੀ ਮਿਲੀ ਭక్తి ਕਰਕੇ ਰਾਜਨੀਤਿਕ ਪਹੁੰਚ ਕਰਕੇ ਉਹ ਇਸ ਆਰਡਰ ਨੂੰ ਇੰਪਲੀਮੈਂਟ ਨਹੀਂ ਹੋ ਦਿੰਦੇ ਜਿਸ ਸੰਬੰਧ ਵਿੱਚ ਨਗਰਵਾਸੀਆਂ ਨੇ ਰਾਜਨੀਤਿਕ ਲੋਕਾਂ ਨਾਲ ਵੀ ਗੱਲ ਕੀਤੀ और बक बक आवाज़ भी चक्की पर किसी ने कोई सुनवाई नहीं की हूँ इस वे प्रेस कॉन्फ्रेंस के अंदर करने पै गई क्योंकि मंत्री साहब ने आके उद्घाटन करता कि इतने रोड बनी जाए जो रोड अपना फिर तीन क्रम की बन गई फिर तो पक्की हो जानी है उस तो बाद सतक क्रम रही नहीं नहीं तिन क्रम रहा नहीं सिर्फ रोड तो साड़ी साजोर मंग सरकार भी को भी और कॉरपोरे को भी यही मंगा भी जी इंक्रोजमेंट नजायज़ कब्जा किया गया तोड़ा और उनका सत्यम दिता जाए क्योंकि आम पब्लिक रस्ता वा ਤੋ ਪਹਿਲਾ ਕੇਸ ਜਿੱਤ ਚੁੱਕੀ ਹੈ ਨਗਰ ਨਿਗਮ ਤੇ ਫਿਰ ਇਹ ਕਿਉਂ ਨਹੀਂ ਮਾਮਲਾ ਇਹਨਾਂ ਕੋਲ ਉਠਾਇਆ ਗਿਆ ਇਹ ਦੇਖੋ ਗੱਲ ਇਹ ਆ ਕਿਉਂਕਿ ਇਹ ਹੈਗਾ ਖਸਰਾ ਨੰਬਰ 153 ਕਮੇਟੀ ਹਮੇਸ਼ਾ ਹੀ ਕਹਿੰਦੀ ਆ ਵੀ ਇਹ ਜਿਹੜਾ ਰੈਵਨਿਊ ਡਿਪਾਰਟਮੈਂਟ ਆ ਉਹ ਇਸ ਨੂੰ ਸਾਨੂੰ ਦੇ ਕੇ ਡਾਕੂਮੈਂਟ ਦੇਵੇ ਹੁਣ ਡਾਕੂਮੈਂਟ ਜਿਹੜਾ ਰੈਵਨਿਊ ਡਿਪਾਰਟਮੈਂਟ ਆ ਉਹ ਜਾਂ ਤਾਂ ਦਬਾਰਿਆ ਬਾਅਦ ਜਾਂ ਦਬਾਇਆ ਜਾ ਰਿਹਾ ਵਾ ਜਿਸ ਕਰਕੇ ਨਾ ਹੀ ਕਾਰਪੋਰੇਸ਼ਨ ਆਪਣਾ ਹੱਥ ਪੈਰ ਦੇਦੀ ਸਾਨੂੰ ਨਾ ਹੀ ਇਹ ਰੈਵਨਿਊ ਡਿਪਾਰਟਮੈਂਟ ਸਾਨੂੰ ਕਿਸ ਤਰ੍ਹਾਂ ਦਾ ਇਹ ਕੁਝ ਕਰ ਰਿਹਾ ਵਾ ਹੁਣ ਜੇ ਨਗਰਵਾਸੀ ਆ ਉਹ ਕਦੀ ਕਾਰਪੋਰੇਸ਼ਨ ਕੋ ਜਾਂਦੇ ਆ ਕਦੀ ਰੈਵਨਿਊ ਡਿਪਾਰਟਮੈਂਟ ਕੋ ਜਾਂਦੇ ਆ ਕਿਤੇ ਵੀ ਕੁਝ ਸੁਣਵਾਈ ਨਹੀਂ ਹੋ ਰਹੀ ਸਾਡੀ ਹਾਂਜੀ ਬੱਦ ਸਰਸਵਾ ਜੀ ਕੀ ਮਾਮਲਾ ਜੀ ਅੱਜ ਦਾ ਪਹਿਲਾਂ ਤਾਂ ਸਤਿਕਾਰਯੋਗ ਸਾਥੀ ਜਿਹੜੇ ਇੱਥੇ ਆਏ ਆ ਤੁਸੀਂ ਆਪਣੀ মিডিਆ ਲੈ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੈ ਪੀਮ ਜੈ ਭਾਰਤ ਜੈ ਗੁਰਦੇਵ ਤਾਨ ਗੁਰਦੇਵ ਦਾਸ ਬਿੰਦਰ ਸਰੋਆ ਸ਼੍ਰੀ ਰਵਿਦਾਸ ਟੈਗਰਫੋਰ ਸੀਨੀਅਰ ভাইস ਪ੍ਰਧਾਨ ਪੰਜਾਬ ਸੋ ਦੇਖਿਓ ਕਿ ਇਹ ਮਸਲਾ ਸਾਡੇ ਮਹੱਲੇ ਦੇ ਰੋਡ ਦਾ ਆ ਜੋ ਘੰਟਾ ਘਰ ਤੋਂ ਲੱਗ ਕੇ ਮਲੋੜ ਦੇ ਕਿਲੇ ਤੱਕ ਜਾਂਦਾ ਹੈ ਜਰਨੈਲੀ ਸੜਕ ਆ ਸਤ ਕਰਮਾਂ ਦੀ ਅੱਜ ਉਹ ਬਾਬ ਆ ਗਿਆ ਸੀ ਇੱਥੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਕੋਲ ਇੱਥੇ ਸਕੂਲ ਸੀਗਾ ਸਾਡਾ ਜੀ ਇੱਥੇ ਪੜਦੇ ਹੁੰਨੇ ਸੀਗੇ ਤੇ ਇਹਦੇ ਸਕੂਲ ਖੇਤ ਆ ਜਿਹੜਾ ਨਾ ਇਹ ਬਹੁਤ ਦੂਰ ਸੀਗਾ ਇੱਥੇ ਢਾਸਣਾ ਲਾ ਕੇ ਪੜਦੇ ਹੁੰਨੇ ਸੀਗੇ ਖੰਭੇ ਦੇ ਨਾਲ ਤੇ ਅੱਜ ਉਹ ਦੇਖ ਲੋ ਜਿਹੜਾ ਉਹ ਖੇਤ ਆ ਉਹ ਸੜਕ ਦੇ ਗੱਭੇ ਆ ਗਿਆ ਤੇ ਅਸੀਂ ਕਿੱਥੇ ਖੜੇ ਆ ਕਹਿੰਦਾ ਮਤਲਬ ਇਹ ਆ ਕਿ ਜਿਹੜੀ ਜਰਨੈਲੀ ਸੜਕ ਆ ਉਹਦੇ ਤੇ ਜ਼ਿਮੀਦਾਰਾਂ ਨੇ ਕਬਜ਼ਾ ਕੀਤਾ ਹੈ ਜ਼ਿਮੀਦਾਰ ਜਿਹੜੇ ਆ ਉਹ ਚਾਹੇ ਕਾਂਗਰਸ ਆਵੇ ਚਾਹੇ ਭਾਜਪਾ ਆਵੇ ਚਾਹੇ ਆਮ ਆਦਮੀ ਪਾਰਟੀ ਆਵੇ ਉਹਨੂੰ ਸਾਰਿਆਂ ਨੂੰ ਜੁਆਇਨ ਕਰ ਲੈਣਾ ਪਰ ਉਹ ਪਾਰਟੀਆਂ ਹੀ ਨਹੀਂ ਸੋਚਦੀਆਂ ਕਿ ਪਹਿਲੇ ਸਾਲ ਜਿਹੜੇ 5 ਸਾਲ ਲੰਘੇ ਤਾਂ ਉਹਨਾਂ ਦਾ ਸਾਥ ਦਿੱਤਾ ਉਹਨਾਂ ਦਾ ਸਾਥ ਦੇਂਦੇ ਅੱਜ ਸਰਕਾਰ ਬਣ ਗਈ ਤੇ ਸਾਡਾ ਸਾਥ ਦਿੱਤਾ ਇਸ ਕਰਕੇ ਜਿਹੜਾ ਸਾਡੇ ਮਹੱਲੇ ਦਾ ਐਮਸੀ ਆ ਉਹ ਵੀ ਇਕੱਲਾ ਮੀਸੀ ਸਾਡੇ ਮਹੱਲੇ ਦਾ ਨਹੀਂ ਸਾਡੇ ਇਸ ਬਾਡ ਦੇ ਵਿੱਚ ਤਿੰਨ ਵਾਰ ਐਮਸੀ ਬਣ ਚੁੱਕੇ ਆ ਇੱਕ ਵਾਰੀ ਨਲੋਈਆਂ ਦੀ ਇੱਕ ਵਾਰੀ ਸੁਖੀਆਬਾਦ ਦਾ ਇੱਕ ਵਾਰੀ ਆ ਸਲਵਾੜੇ ਦਾ ਬਣ ਗਿਆ ਜਿੰਨੇ ਐਮਸੀ ਬਣੇ ਆ ਉਹ ਜ਼ਿਮੀਦਾਰਾਂ ਦੇ ਥੱਲੇ ਲਾ ਕੇ ਬਣੇ ਆ ਆਪਣੇ ਦਿਮਾਗ ਦਾ ਇਸਤੇਮਾਲ ਨਹੀਂ ਕਰਦੇ ਉਹ ਸਿਰਫ ਤੇ ਸਿਰਫ ਦੂਸਰਿਆਂ ਦੀਆਂ ਗੱਲਾਂ ਸੁਣ ਕੇ ਕੰਮ ਕਰਦੇ ਵੀ ਉਹਨੇ ਇਹ ਕਹਿਤਾ ਤੇ ਉਹੀ ਡਿਸੀਜਨ ਫਾਈਨਲ ਆ ਪਰ ਆਪਾਂ ਮਾਜੋਗ ਮੁੱਖ ਕੈਬਨਿਟ ਮੰਤਰੀ ਜੇਂਪਾ ਸਭ ਨੂੰ ਮਿਲੇ ਆ ਬ੍ਰਹਮਸ਼ੰਕਰ ਜੇਂਪਾ ਜੀ ਨੂੰ ਉਹਨਾਂ ਨੇ ਉਹ ਦਿਨ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਰੋਡ ਖੁੱਲਾ ਕਰਵਾ ਕੇ ਜਿਹੜਾ ਆ ਇਹ ਵਧੀਆ ਤਰੀਕੇ ਨਾਲ ਬਣਾਵਾਂਗੇ ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਉਹ ਕਿਤੇ ਦੁਆ ਥਲੇ ਆ ਗਏ ਇੱਥੇ ਮੂਰਤ ਕਰ ਗਏ ਐਨ ਆਈ ਰੋਡ ਬਣਾ ਦਿਓ ਜਦ ਕਿ ਸੱਤ ਕਰਮਾਂ ਦਾ ਰੋਡ ਆ ਦੀ ਤਿੰਨ ਕਰਮਾਂ ਦਾ ਰੋਡ ਬਣਾਣ ਡਿਓ ਆ ਇਹ ਤਾਂ ਨਜ਼ਾਇਜ਼ ਜਿਹੜਾ ਲੋਕਾਂ ਨਾਲ ੱੱੱਕਾ ਹੋ ਰਿਹਾ ਜੇ ਆਪਾਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਜਿਹੜੇ ਆ ਭਗਵੰਤ ਮਾਨ ਜੀ ਉਹਨਾਂ ਨੂੰ ਬੇਨਤੀ ਕਰਦੇ ਆ ਜੇ ਤੁਸੀਂ ਜਲੰਧਰ ਦੇ ਵਿੱਚ ਬਣੇ ਹੋਏ ਘਾਟ ਟਾ ਸਕਦੇ ਆ ਤੇ ਇਹ ਤਾਂ ਬਣੀ ਹੋਈ ਸੜਕ ਹੀ ਉਹ ਦੀਵਾਰ ਕੀਤੀ ہوئی ਹੈ ਇਹ ਤਾਂ ਤੁਸੀਂ ਸਿਰ ਕਬਜ਼ਾ ਹਟਾ ਕੇ ਲੁੱਕ ਪਾਣੀ ਆ ਰੋੜੇ ਪਾਣੀ ਆ ਤਾਂ ਤੁਸੀਂ ਇਹਨੂੰ ਤਿਆਰ ਕਰਾਓ ਮੈਂ ਬੇਨਤੀ ਕਰਦਾ ਕਿ ਜੇ ਨਹੀਂ ਮੰਨੀਆਂ ਜਾਂਦੀਆਂ ਤਾਂ ਕੀ ਪਾਜੀ ਫਿਰ ਅਸੀਂ ਆਪਣਾ ਜਿਹੜਾ ਸ਼ਿਰੂ ਰਵਿਦਾਸ ਟਾਈਗਰ ਫੋਰਸ ਔਰ ਮਹੱਲਾ ਸਮੂਹ ਜਿਹੜਾ ਸਲਵਾੜਾ ਪੂਰੀ ਆਸ-ਪਾਸੇ ਦੀਆਂ ਜਥੇਬੰਦੀਆਂ ਲੈ ਕੇ ਅਸੀਂ ਨਗਰ ਨਿਗਮ ਦਾ ਘਰਾਓ ਕਰਾਂਗੇ ਔਰ ਉਂਡਾ ਚੱਕਰ ਨਹੀਂ ਉਠਾਂਗੇ ਜਿੰਨਾ ਜਿਹੜਾ ਸਾਨੂੰ ਫਾਈਨਲ ਡਿਸੀਜਨ ਨਹੀਂ ਦਿੱਤਾ ਜਾਂਦਾ ਅਸੀਂ ਜਿੰਦੇ ਲਾਵਾਂਗੇ ਨਗਰ ਨਿਗਮ ਹੋਵੇ ਚਾਹੇ ਕੋਈ ਵੀ ਸਰਕਾਰੀ ਦਫਤਰ ਹੋਵੇ ਜਿੱਥੇ ਸਾਨੂੰ ਜੇ ਸਾਨੂੰ ਲੋੜ ਪਈ ਐਸ.ਡੀ.ਐਮ ਦਾ ਤੇ ਅਸੀਂ ਐਸ.ਡੀ.ਐਮ ਦਾ ਵੀ ਘਰਾਓ ਕਰਾਂਗੇ ਕਿਉਂਕਿ ਐਸ.ਡੀ.ਐਮ ਜਿਹੜੇ ਆ ਉਹ ਦੋਰਾ ਦੋਰੀ ਨੀਤੀ ਕਰਦੇ ਆ ਕਿ ਉਹ ਜ਼ਿਮੀਂਦਾਰਾਂ ਦੀ ਗੱਲ ਕਰਦੇ ਆ ਜ਼ਿਆਦਾ ਉਹ ਗਰੀਬਾਂ ਦੀ ਤਾਂ ਸੁਣਦੇ ਨਹੀਂ ਕਿਉਂਕਿ ਉਹ ਤਾਂ ਜਿਹੜੇ ਹਾਈ ਕੋਰਟ ਦੇ ਹਾਈ ਕੋਰਟ ਦਾ ਜਿਹੜਾ ਆਰਡਰ ਆ ਉਹਨੂੰ ਵੀ ਨਹੀਂ ਮੰਨਦੇ ਉਹ ਉਹ ਤੋਂ ਵੀ ਉੱਤੇ ਜਿਹੜਾ ਉਹ ਆਪਣੇ ਜਿਹੜੇ ਸਾਡੇ ਬੈਂਸ ਸਾਹਿਬ ਆ ਐਸ ਡੀ ਐਮ ਉਹ ਤਾਂ ਹਾਈ ਕੋਰਟ ਦੇ ਜੱਜ ਨਾਲੋਂ ਵੀ ਉੱਤੇ ਬੈਗੇ ਹੋ ਉਹ ਕਹਿੰਦੇ ਮੈਂ ਪੁਰਾਣੇ ਕੋਈ ਨਹੀਂ ਕਿਸੇ ਦਾ ਕੋਈ ਸੁਣਨਾ ਮੈਨੂੰ ਹੁਣ ਦੀ ਮੌਜੂਦਾ ਜਿਹੜੀ ਰਿਪੋਰਟ ਦਿਖਾਓ ਤਾਂ ਤੁਸੀਂੋ ਵੀ ਜਿਹੜੇ ਹਾਈ ਕੋਰਟ ਦੇ ਵਿੱਚੋਂ ਦੋ ਕੇਸ ਜਿੱਤ ਚੁੱਕੇ ਐਕਸੀਸ਼ਨ ਦੇ ਜਿੱਤੇ ਉਹ ਇੱਕ ਹਾਈ ਕੋਰਟ ਤੋਂ ਇਹਨਾਂ ਦੀ ਇਹਨਾਂ ਨੇ ਅਪੀਲ ਕੀਤੀ ਉਹ ਖਾਰਜ ਹੋ ਗਈ ਆ ਤੇ ਅਸੀਂ ਹੁਣ ਉਹ ਜਿਹੜੇ ਉਹ ਡਾਕੂਮੈਂਟ ਖਤਮ ਹੋ ਗਏ ਤੇ ਇਹਦਾ ਮਤਲਬ ਜਿਹੜਾ ਸਾਡੇ ਇਹ ਐਸ ਡੀ ਐਮ ਸਾਹਿਬ ਆ ਉਹ ਹਾਈ ਕੋਰਟ ਦੇ ਜੱਜ ਨਾਲੋਂ ਉੱਤੇ ਆ ਔਰ ਇਹਨਾਂ ਨੇ ਕੁਆਲੀਫਿਕੇਸ਼ਨ ਵੀ ਮੈਨੂੰ ਲੱਗਦਾ ਉਹਨਾਂ ਨਾਲੋਂ ਜ਼ਿਆਦਾ ਹੋਣੀ ਹੈ ਇਸ ਕਰਕੇ ਆਪਣਾ ਡਿਸੀਜਨ ਜਿਹੜਾ ਖੁਦ ਦੇਤਾ ਔਰ ਇਹ ਕਹਿੰਦੇ ਆ ਵੀ ਜੇ ਰੋਡ ਦੀ ਜ਼ਮੀਨ ਜੜੀ ਹੈ ਘਰਾਂ ਥੱਲੇ ਨਿਕਲੀ ਆ ਤੇ ਅਸੀਂ ਘਾਟਾ ਵਾਂਗੇ ਮੈਂ ਕਹਿੰਦਾ ਤੂੰ ਢਾ ਘਰ ਆ ਤਾਂ ਸਹੀ ਆ ਕੇ ਢਾ ਦੇਖਦੇ ਕੋਣ ਢਾਂਦਾ ਸਾਡੇ ਜਿਹੜੀ ਉੱਥੇ ਰੋਡ ਦੇ ਜਿੱਥੋਂ ਮਨਤੀ ਹੁੰਦੀ ਆ ਉੱਥੋਂ ਮਨਤੀ ਕਰਾ ਜਿਹੜਾ ਇਹ ਕਮਲਜੀਤ ਮਨਤੀ ਕਰਕੇ ਗਿਆ ਇਹਦਾ ਜਿਹੜਾ ਫਾਦਰ ਸੀ ਉਹ ਪਹਿਲਾਂ 98 ਦੇ ਵਿੱਚ ਕਰਕੇ ਗਿਆ 98 ਦੇ ਵਿੱਚ ਮਨਤੀ ਕਰਕੇ ਗਿਆ ਉਹ ਸਹੀ ਕੀਤੀ ਫਰਮਾਇਸ਼ ਜੜੀ ਕੀਤੀ ਹੁਣ ਅਗੇੜਾ ਫੋਟੋਆ ਉਹਨਾਂ ਨੇ ਪੇ ਨੂੰ ਕੱਟ ਕੇ ਗਲਤ ਗਲਤ ਬਣਾਤਾ ਆਪੂ ਸਹੀ ਕਰਕੇ ਜੜੀ ਉਹ ਜੜੀ ਮਿੰਤੀ ਉਹ ਸਹੀ ਕਰਕੇ ਚੱਲ ਗਿਆ ਸੋ ਇਸ ਕਰਕੇ ਬੇਨਤੀ ਆ ਮੀਡੀਆ ਨੂੰ ਵੀ ਤੁਹਾਡੇ ਵੀ ਜਿਹੜਾ ਤੁਸੀਂ ਪ੍ਰਸ਼ਾਸਨ ਤੱਕ ਬਾਜ ਬਚਾਓ ਔਰ ਮਾਨਯੋਗ ਸਾਡੇ ਕੈਬਨਟ ਮੰਤਰੀ ਜਿੰਪਾ ਸਾਹਿਬ ਉਹਨਾਂ ਨੂੰ ਵੀ ਬੇਨਤੀ ਆ ਕਿ ਜਿਹੜਾ ਤੁਸੀਂ ਡਿਸੀਜਨ ਲਿਆ ਉਹ ਗਲਤ ਵਾ ਸਾਡੇ ਜਿਹੜਾ ਮਹੱਲੇ ਦਾ ਐਮਸੀ ਆ ਉਹ ਜਿਹੜੀ ਉਹਦੀ ਵਾਈਫ ਐਮਸੀ ਆ ਬੰਦਾ ਐਮਸੀ ਨਹੀਂ ਹੋ ਜਿਹੜਾ ਡਿਸੀਜਨ ਉਹ ਬੰਦਾ ਲੈਂਦਾ ਉਹਦੀ ਵਾਈਫ ਨਹੀਂ ਲੈਂਦੀ ਇਸ ਕਰਕੇ ਆਪਾਂ ਇਹ ਬੇਨਤੀ ਕਰਦੇ ਆ ਕਿ ਜੇ ਇਸੇ ਤਰ੍ਹਾਂ ਚੱਲਦਾ ਤੇ ਇਹਦੀ ਐਮਸੀ ਵੀ ਜਿਹੜੀ ਉਹ ਖਤਮ ਕੀਤੀ ਜਾਵੇ ਹਨਾ ਤੇ ਇਹਦੀ ਜਗ੍ਹਾ ਨਮਾ ਇੱਥੇ ਇਲੈਕਸ਼ਨ ਕਰਾਏ ਜਾਣ ਕਿ ਵਧੀਆ ਕੋਈ ਐਮਸੀ ਆਵੇ ਜਿਹੜਾ ਉਹ ਸਾਰਿਆਂ ਦੀ ਸੁਣੇ ਇੱਕ ਧਿਰ ਦੀ ਜ਼ਿਮੀਦਾਰਾਂ ਦੀ ਨਾ ਸੁਣੇ ਜਿੰਨੇ ਐਮਸੀ ਆਏ ਉਹ ਸਾਰੇ ਜ਼ਿਮੀਦਾਰਾਂ ਦੇ ਥੱਲੇ ਲਾ ਕੇ ਬਣੇ ਆ ਆਪਣੇ ਡਿਸੀਜਨ ਵੀ ਲੈਣ ਦੀ ਹਿੰਮਤ ਰੱਖੋ ਇਸ ਕਰਕੇ ਜੇ ਨਾ ਇਹ ਕੋਈ ਫੈਸਲਾ ਲਿਆ ਗਿਆ ਜਿਸ ਰੋਡ ਨੂੰ ਬਣਾਇਆ ਤਾਂ ਅਸੀਂ ਸਖਤ ਵਿਰੋਧ ਕਰਾਂਗੇ ਔਰ ਨਗਰ ਨਿਗਮ ਦਾ ਘਰਾਵ ਕਰਾਂਗੇ ਐਸਡੀਐਮ ਦੇ ਦਫ਼ਤਰ ਦਾ ਵੀ ਘਰਾਵ ਕਰਾਂਗੇ ਜੈਪੀਮ ਜੈ ਭਾਰਤ ਜੈ ਗੁਰੂਦੇਵ ਧੰਨ ਗੁਰਦੇਵ ਕੋਈ ਦੇਖਣ ਲਈ ਸੀਮੈਂਟ ਦਾ ਏ ਐਸ ਡੀ ਐਮ ਸਾਹਿਬ ਖੋਦ ਲਾ ਕੇ ਕੀ ਹੋਗਾ ਤਹਿਸੀਲਦਾਰ ਸਾਹਿਬ ਇਹ ਸਹੀ ਮੰਦੇ ਨੂੰ ਆਹ ਤਹਿਸੀਲਦਾਰ ਸਾਹਿਬ ਆ ਗਏ ਹੁਣ ਇੱਥੋਂ ਜਿੰਨੀ ਹੈਗੀ ਆ ਦੇਖ ਲਓ ਇਹ ਸਿੱਧੀਆਂ ਨੇ ਆ ਦੇਖੋ ਇਹ ਸਾਹ ਆ ਦੇਖਦੇ ਨਿਸ਼ਾਨੀ ਇਹ ਕੋ ਉਹ ਸਿੱਧਾ ਹੁੰਦਾ ਇੱਥੋਂ ਰੋਕ ਇੱਥੋਂ ਮਾਰ ਕੇ ਦੇਖੋ ਜੀ ਸਰ ਸਲਵਾੜਾ ਮਹੱਲੇ ਦੇ ਵਿੱਚ ਇੱਕ ਸੜਕ ਤਾਂ ਕਾਫੀ ਲੰਬੇ ਸਮੇਂ ਤੋਂ ਵਿਵਾਦ ਚੱਲਦੇ ਆ ਜੀ ਕੀ ਕਰਨਾ ਚਾਹੋਗੇ ਉਸੇ ਜਿਹੜਾ ਸਲਵਾੜਾ ਹੈਗਾ 64 ਨੰਬਰ 49 ਦੇ ਵਿੱਚ ਪੈਂਦਾ ਹੈਗਾ ਉੱਥੇ ਦੇ ਇੱਕ ਸੜਕ ਹੈਗੀ ਆ ਜਿਹੜੀ ਕਿ ਪਹਿਲਾਂ ਆਲਰੇਡੀ ਜਣ ਕੇ ਲੁੱਕ ਦੀ ਸੀਗੀ ਬਣੀ ਹੋਈ ਔਰ ਉਥੇ ਦੇ ਕੌਂਸਲਰ ਸਾਹਿਬ ਨੇ ਉਹਨੂੰ ਦੁਬਾਰਤੀ ਜਿਹੜਾ ਉਹਦਾ ਐਸਟੀਮੇਟ ਬਣਾ ਕੇ ਜਿਹੜਾ ਹਾਊਸ ਵਿੱਚੋਂ ਪਾਸ ਕਰਾਇਆ ਲਗਭਗ ਹੋ ਗਿਆ ਇਸ ਗੱਲ ਨੂੰ ਕੋਈ ਜਿੰਨੇ 1.5 ਸਾਲ ਫਿਰ ਉਹਦਾ ਦੁਬਾਰਤੀ ਜਿਹੜਾ ਟੈਂਡਰ ਹੋਇਆ ਹੁਣ ਅਸੀਂ ਜਿੱਦਣ ਉਹਦਾ ਜਿਹੜਾ ਆਪਾਂ ਸ਼ੁਰੂ ਕਰਨਾ ਸਿਕਾ ਉਹਦਾ ਕੰਮ ਦਾ ਉਤਘਾਟਨ ਕਰਨਾ ਸਿਕਾ ਉਸ ਦਿਨੇ ਹੀ ਸਾਨੂੰ ਕਈ ਲੋਕਾਂ ਦੇ ਉਥੋਂ ਫੋਨ ਵੀ ਆਏ ਸਾਡੇ ਉਥੋਂ ਕੋ ਭਾਈ ਸਾਹਿਬ ਆ ਸਾਡੇ ਜਿਹੜੇ ਬਲਵਿੰਦਰ ਜੀ ਆ ਸਰਵਾਰ ਸਾਹਿਬ ਉਹਨਾਂ ਦਾ ਫੋਨ ਵੀ ਆਇਆ ਵੀ ਇਹਨੂੰ ਕੰਮ ਨੂੰ ਜਿਹੜਾ ਰੋਕੋ ਇਰ ਅਸੀਂ ਮੈਂ ਆਪਣੇ ਪੱਧਰ ਦੇ ਉੱਪਰ ਸਾਡੇ ਜਿਹੜੇ ਐਮੀ ਸਾਹਿਬ ਹੈਗੇ ਆ ਹਰਪ੍ਰੀਤ ਜੀ ਆ ਸਾਡੇ ਜਿਹੜਾ ਤਵਾੜੀ ਸਾਹਿਬ ਐਸਿਸਟੈਂਟ ਕਮਿਸ਼ਨਰ ਉਹਨਾਂ ਦੇ ਕੋਲੋਂ ਵੀ ਉਹਦੇ ਬਾਰੇ ਅਸੀਂ ਸਾਰੀ ਜਾਣਕਾਰੀ ਲਈ ਜ ਮਗਰ ਉਹਦਾ ਕੋਈ ਸਟੇ ਨਹੀਂ ਆ ਕੋਈ ਗੱਲ ਨਹੀਂ ਬਾਦ ਰਹੀਆਂ ਠੀਕ ਆ ਉਹਦਾ ਕੋਈ ਇੱਕ ਕੇਸ ਇੱਕੋ ਦਾ ਜਗੇ ਕੇਸ ਚੱਲਦਾ ਹੈਗਾ ਕਿ ਉਹਦੇ ਵਿੱਚ ਇਹੀ ਲੋਕੇ ਦੱਸਦੇ ਪੀ ਜੀ ਸੜਕ ਦਾ ਜਿਹੜਾ ਪਾਸਾ ਜਿਹੜਾ ਲੋਕਾਂ ਨੇ ਜਿਹੜਾ ਕੁਝ ਜੰਗ ਦੱਬਿਆ ਹੋਇਆ ਪਰ ਉਹਦਾ ਜਿਹੜਾ ਅ ਬੇਸਿਕਲੀ ਜਿਹੜਾ ਦੱਸਦੇ ਮੈਂ ਵੀ ਇਹਨਾਂ ਦੇ ਕੋਲੋਂ ਪਤਾ ਕੀਤਾ ਸਾਰੇ ਅਧਿਕਾਰੀਆਂ ਦੇ ਕੋਲੋਂ ਉਹਦਾ ਕੋਈ ਸਟੇ ਨਹੀਂ ਆ ਗੱਲ ਨਹੀਂ ਬਾਤ ਨਹੀਂ ਮਗਰ ਅਸੀਂ ਉਹਨੂੰ ਆਪਾਂ ਇਹਦਾ ਰੋਕ ਨਹੀਂ ਸਕਦੇ ਪਰ ਉਹ ਠੀਕ ਹੈ ਕਿ ਜਿੰਨਾ ਹੀ ਕੋ ਹੋ ਜਾਣਗੇ ਬਣਿਓ ਹੈਗੀ ਆ ਅਗਰ ਉਹ ਬਣ ਜਾਵੇ ਤਾਂ ਲੋਕਾਂ ਨੂੰ ਵੀ ਉਹਦੀ ਜਿਹੜੀ ਸਹੂਲਤ ਮਿਲ ਜਾਣੀ ਆ ਬਾਕੀ ਮੈਂ ਤਾਂ ਇਹੀ ਆਪਣੇ ਵੱਲੋਂ ਕਹਿਣਾ ਚਾਹੁੰਦਾ ਕਿ ਉਹਨੂੰ ਜਿੰਗੇ ਕੰਮ ਨੂੰ ਜਿਹੜਾ ਆ ਹੋਣ ਦੇਣਾ ਚਾਹੀਦਾ ਲੋਕਾਂ ਦੀ ਜਿੰਗੇ ਭਲਾਈ ਵਾਸਤੇ ਹੈਗਾ ਕੰਮ ਪੁਰਾਣਾ ਕੇਸ ਵੀ ਕਹਿ ਰਹੇ ਜੀ ਮੋਹੱਲਾ ਵਾਸੀ ਕਹਿੰਦੇ ਜਿੱਤ ਚੁੱਕੇ ਆ ਨਗਰ ਨਿਗਮ ਨੇ ਕੱਲ੍ਹ ਦਾ ਨਹੀਂ ਲਿਆ ਨਹੀਂ ਜੇ ਪੁਰਾਣਾ ਕੇਸ ਜਿੱਤ ਚੁੱਕੇ ਆ ਤਾਂ ਉਹਦੀ ਕੋਈ ਆ ਕੇ ਸਾਨੂੰ ਕੋਈ ਦੱਸਣ ਕੋਈ ਆ ਕੇ ਸਾਨੂੰ ਕੋਈ ਨਕਲ ਦੇਣ ਜਿਹੜੀ ਕੋਈ ਜਿੱਤੇ ਹੋਦੀ ਆ ਮੈਂ ਤਾਂ ਜਿਹੜੇ ਸਾਡੇ ਐਲ.ਏ. ਸਾਹਿਬ ਅਬ੍ਰਿਜਿਤ ਠਾਕਰ ਨੇ ਉਹਨਾਂ ਨੂੰ ਵੀ ਇਹ ਗੱਲ ਕੀਤੀ ਸੀ ਵੀ ਅਗਰ ਤੁਸੀਂ ਇਹ ਕੇਸ ਜਿਹੜਾ ਜਿੱਤ ਚੁੱਕੇ ਆ ਸਾਨੂੰ ਇਹਦਾ ਕੋਈ ਆ ਕੇ ਦੱਸੋ ਕੋਈ ਨਗਰ ਨਿਗਮ ਦੇ ਉੱਪਰ ਕੇਸ ਕੀਤਾ ਜੀ ਕਹਿੰਦੇ ਸੀ ਅਸੀਂ ਪਹਿਲਾਂ ਬਾਦ ਦਿਖਾਤੇ ਆਰਡਰ ਹੀ ਕਰਦੇ ਬਸ ਐਿੱਤ ਕੋ ਕਰਵਾਈ ਦਵਾਂਗੇ ਨੇ ਸਾਨੂੰ ਵੀ ਆ ਕੇ ਕੋ ਦੇਣ ਕੋ ਕਾਪੀ ਆਕਰ ਉਹਦੀ ਕੋਈ ਹੈ ਕਿ ਕੇਸ ਜੱਤੇ ਉਹਦੀ ਕਿਉਂਕਿ ਤਦੇ ਆਪਾਂ ਮੰਨਾਂਗੇ ਨਾ ਸਰ ਜੀ ਮੈਡਮ ਕੀ ਨਾਂ ਜੀ ਆਪਣਾ ਸਰ ਮੇਰਾ ਨਾਮ ਸੁਨੀਤਾ ਦੇਵੀ ਵਾਰਡ ਨੰਬਰ 49 ਤੋਂ ਮੈਂ ਕਾਉਂਸਲਰ ਆ ਅੱਛਾ ਜਿਹੜੀ ਇੱਕ ਸੜਕ ਇੱਥੋਂ ਪਾਸ ਹੋਈ ਆ ਪਿੱਛੇ ਜਿਹਦਾ ਉਸਾਰਣ ਕੀਤਾ ਗਿਆ ਕਿੰਨੀ ਸੜਕ ਆ ਸਰ ਇਹ 12 ਫਟ ਦਾ 12 ਫਟ ਦੀ ਸੜਕ ਆ 12 ਫਟ ਕਾਨੂੰਨ ਦੇ ਆਧਾਰ ਤੇ 12 ਫਟੇ ਬਣਨੀ ਸਰ ਤੇ ਪਿੰਡ ਵਸੀਆਂ ਦਾ ਇਹ ਕਹਣਾ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਆ ਕੁਝ ਦਿਨ ਪਹਿਲਾਂ ਇਹਦੇ ਖਿਲਾਫ ਪਿਆ ਆਪਾਂ ਜਿਹੜੀ ਇਹ ਸੜਕਾਂ ਇੰਨੀ ਨਹੀਂ ਬਣ ਦੇਣੀ ਜਿਹੜਾ ਇੱਕ ਪੁਰਾਣਾ ਕੋਈ ਮਾਮਲਾ ਚੱਲਦਾ ਪਿਆ ਕਾਫੀ ਸਰ ਜਿਹੜਾ ਇਹਨਾਂ ਨੇ ਮਤਲਬ ਕੇਸ ਕੀਤਾ ਹੋਇਆ ਸੀਗਾ ਇਹ ਸਰ ਕੇਸ ਹਾਰ ਗਏ ਉਹ ਆ ਤੇ ਇਹ 12 ਫੁੱਟ ਦਾ ਕਾਨੂੰਨ ਦੇ ਆਧਾਰ ਤੇ 12 ਫੁੱਟ ਦੀ ਸੜਕ ਹੈ 12 ਫੁੱਟ ਹੀ ਬਣਨੀ ਆ ਤੇ ਸਰ ਇਹ ਤੋਂ ਜੋ ਸਰਕਾਰ ਦੇ ਆਧਾਰ ਤੇ ਹੈਗਾ ਉਹ ਹੀ ਬਣਨੀ ਸਰ ਤੇ ਉਹਨਾਂ ਦਾ ਇਹ ਕਹਿਣਾ ਆ ਵੀ ਜੇ ਸੜਕ ਇੰਨੀ ਬਣਦੀ ਆ ਤੇ ਆਪਾਂ ਬਣ ਨਹੀਂ ਦੇ ਆਗੇ ਉਹਨੂੰ ਤੇ ਇਹਦਾ ਗੁਰੂਤ ਕਰਾਂਗੇ ਤੇ ਉਥੇ ਨਗਰ ਨਿਗਮ ਦਾ ਵੀ ਖਰਾਉ ਕਰਾਂਗੇ ਜਾਂ ਆਤੀਆ ਦਫ਼ਤਰ ਦਾ ਵੀ ਖਰਾਉ ਕਰਾਂਗੇ ਸਰ ਨਹੀਂ ਸਰ ਦੇਖੋ ਅਸੀਂ ਤਾਂ ਇਹ ਚਾਹੁੰਦੇ ਆ ਵੀ ਸੜਕ ਬਣਨੀ ਚਾਹੀਦੀ ਸਾਰੀ ਜਨਤਾ ਜਿਹਨਾਂ ਵਾਰਡ ਨੰਬਰ 49 ਆ ਸਾਰਾ ਚਾਹੁੰਦਾ ਕਿ ਸੜਕ ਬਣੇ ਸਰ ਅਸੀਂ ਤਾਂ ਇਹੀ ਕਵਾਂਗੇ ਬਣਨੀ ਚਾਹੀਦੀ ਆ ਸਰ ਹੁਣੇ ਜਿੰਪਾ ਸਾਹਿਬ ਮੂਰਤ ਕਰ ਗਏ ਆ ਸੜਕ ਬਣਨੀ ਚਾਹੀਦੀ ਆ ਕੀ ਆ ਮਾਮਲਾ ਬਤਾ ਤੁਸੀਂ ਕੀ ਆ ਮਾਮਲਾ ਪੁੱਛਦੇ ਦੱਸ ਸਾਰੇ ਜਿਹੜਾ ਮਾਮਲਾ ਹੈਗਾ ਇੱਕ ਵੱਡੇ ਕਮੇਟਰੀ ਮਾਈਕ ਲਾ ਦਿਓ ਨਾ ਜਬਰਦਸਤ ਜਿਹੜਾ ਵਿਰੋਧ ਹੋ ਰਿਹਾ ਹੈ ਸਰ ਜਿਹੜਾ 12 ਨੰਬਰ 49 ਦਾ ਸੜਕ ਦਾ ਰੋਲਾ ਹੈਗਾ ਨਾ ਸਰ ਫਿਲਹਾਲ ਤਾਂ ਇਹਦਾ ਕੋਈ ਰੋਲਾ ਨਹੀਂ ਹੈਗਾ ਇਹ 40 ਸਾਲ ਤੋਂ ਕੇਸ ਚੱਲਦੇ ਆ ਰਹੇ ਆ ਸਾਨੂੰ ਮੇਰੀ ਮਿਸਨ ਨੂੰ ਸੁਨੀਤਾ ਦੇਵੀ ਜੀ ਨੂੰ 12 ਨੰਬਰ 49 ਤੋਂ ਕਾਉਂਸਲਰ ਬਣਨ ਨੂੰ ਆਜੇ 3 ਸਾਲ ਹੋ ਗਿਆ ਲਗਭਗ ਤੇ ਸਰ ਇਹ ਜਿਹੜਾ ਜੋ ਮਾਮਲਾ ਚੱਲ ਰਿਹਾ ਹੈ ਨਾ 40 ਸਾਲ ਤੋਂ ਚੱਲਦਾ ਪਿਆ ਇਹ ਅਸੀਂ ਸਾਡੇ ਐਮਸੀ ਦਾ ਕੰਮ ਹੁੰਦਾ ਹੈ ਕਿ ਸੜਕ ਪਾਸ ਕਰਾਉਣੀ ਅਸੀਂ 2230 ਫੁੱਟ ਲੰਬੀ ਔਰ 12 ਫੁੱਟ ਦਾ ਗੋਲਾ ਪਾਸ ਕਰਾਇਆ ਸਰ ਕਾਰਪੋਰੇਸ਼ਨ ਦੇ ਅੰਦਰ ਔਰ ਇਹਦਾ ਮਾਨਯੋਗ ਸਾਡੇ ਹਿਸ਼ਾਰਪੁਰ ਦੇ ਮੰਤਰੀ ਸਾਹਿਬਾਨ ਸ਼੍ਰੀ ਬ੍ਰਹਮਸ਼ੰਕਰ ਜਿੰਪਾ ਜੀ ਨੇ ਮਹੂਰਤ ਕੀਤਾ ਹੈ ਔਰ ਅਸੀਂ ਚਾਹੁੰਦੇ ਆ ਕਿ ਸੜਕ ਬਹੁਤ ਵਧੀਆ ਬਣਨੀ ਚਾਹੀਦੀ ਆ ਪਾਸ ਹੋ ਚੁੱਕੀ ਆ ਠੇਕੇਦਾਰ ਨਾਲ ਗੱਲ ਹੋ ਚੁੱਕੀ ਆ ਉਹ ਕਹਿੰਦੇ ਅਸੀਂ ਥੋੜੀ ਦਿਨਾਂ ਤੱਕ ਹੀ ਸ਼ੁਰੂ ਕਰ ਦੇਣੀ ਆ ਸਰ ਜੇ ਰੋਲੇ ਦੀ ਗੱਲ ਕਰਦੇ ਆ ਵੀ ਇਹਦਾ ਕੋਈ ਕੇਸ ਹੈ ਨਾ ਉਹ ਕੇਸ ਤਾਂ ਸਾਡਾ 40 ਸਾਲ ਤੋਂ ਚੱਲਦਾ ਪਿਆ ਇਹ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਕੇਸ ਚੱਲਦਾ ਆ ਉਹ ਤੁਸੀਂ ਕਾਰਪੋਰੇਸ਼ਨ ਪੁੱਛ ਸਕਦੇ ਆ ਤੇ ਪਿੰਡ ਵਸੀਆਂ ਨੇ ਤੁਹਾਡੇ ਤੋਂ ਇਹਦੇ ਲਈ ਕੋਈ ਅਪਰੋਚ ਕੀਤੀ ਆ ਭਾਵੇਂ ਨਹੀਂ ਬਣਨ ਦੇਣੀ ਅਸੀਂ ਜਾਂ ਬਰੋਧ ਕਰਾਂਗੇ ਜੈਦਾ ਤਾਂ ਕੁਝ ਸਰ ਮੇਰੇ ਘਰ ਜਾਂ ਮੇਰੇ ਨਾਲ ਜਾਂ ਮੇਰੀ ਮੈਸੇਜ ਨਾਲ ਕਿਸੇ ਨੇ ਵੀ ਕੋਈ ਇਹ ਗੱਲ ਨਹੀਂ ਕਹੀ ਹੈਗੀ ਵੀ ਅਸੀਂ ਸੜਕ ਨਹੀਂ ਬਣ ਦੇਣੀ ਨਹੀਂ ਸਰ ਹਰ ਇੱਕ ਬੰਦੇ ਨੇ ਇਹ ਗੱਲ ਕੀਤੀ ਆ ਵੀ ਸੜਕ ਬਣਨੀ ਚਾਹੀਦੀ ਆ ਮੇਰੇ ਵਾਰਡ ਦੇ ਵਿੱਚ ਪ੍ਰਾਚੀਨ ਸਿੱਸੀ ਦੇ ਬਾਬਾ ਬਾਗਣਾ ਜਿਹੜਾ ਮੰਦਿਰ ਆ ਜਿੱਥੇ ਕਿ 31 ਮਹੀਨਾ ਸਾਲ ਹੋ ਗਿਆ ਜੀ 31 ਸਾਲ ਹੋ ਗਏ ਜਾਗਰਨ ਕਰਦਿਆਂ ਉਹ 31 ਮਾਰਚ ਨੂੰ 31 ਮਾ ਜਾਗਰਨ ਹੈਗਾ ਅਸੀਂ ਚਾਹੁੰਦੇ ਆ ਮੈਂ ਠੇਕੇਦਾਰ ਜੀ ਨੂੰ ਕਿਹਾ ਸੀਗਾ ਵੀ ਸਾਨੂੰ 28 ਮਾਰਚ ਤੱਕ ਸੜਕ ਤਿਆਰ ਕੀਤੀ ਜਾਵੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਕਿਸੇ ਨੇ ਵਿਰੋਧ ਵੀ ਕਰਨਾ ਆ ਉਹ ਵਿਰੋਧ ਕਾਰਪੋਰੇਸ਼ਨ ਚ ਕਰੇ ਪਰ ਸਾਡੇ ਨਾਲ ਕੋਈ ਵਿਰੋਧ ਨਹੀਂ ਇਹ ਸੜਕ ਪਾਸ ਕਰਾਈ ਆ ਇਹ ਕਾਰਪੋਰੇਸ਼ਨ ਨੇ ਦੇਖਣਾ ਆ ਕਿ ਬੰਨ ਦੇਣੀ ਆ ਨਹੀਂ ਦੇਣੀ ਠੀਕ ਹੈ ਨਾ ਅਸੀਂ ਤਾਂ ਇਹ ਕਹਾਂਗੇ ਸੜਕ ਬਣਨੀ ਚਾਹੀਦੀ ਆ ਇਹ ਪਬਲਿਕ ਦੀ ਸਹੂਲਤ ਵਾਸਤੇ ਬਣਨੀ ਆ ਨਾ ਕਿ ਸਾਡੀ ਸਹੂਲਤ ਨਾਲ ਬਣਨੀ ਆ